1000 ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਲੱਗਿਆ, ਉਹ ਵੀ ਮਾੜੇ ਪ੍ਰਬੰਧਾਂ ਕਰਕੇ। ਉਹ ਮਾੜੇ ਪ੍ਰਬੰਧ ਕਿਹਨਾਂ ਕਿਹਨਾਂ ਨੇ ਜ਼ਿੰਮੇਵਾਰੀ ਜਿਹੜੀ ਉਸ ਦੀ ਚੁੱਕਣੀ ਸੀ, ਉਹ ਨਹੀਂ ਚੁੱਕੀ ਗਈ, ਜਿਹਦੇ ਕਰਕੇ ਇੱਥੋਂ ਤੱਕ ਖਿਲਾਰਾ ਪਿਆ ਕਿ ਹੁਣ ਸਰਕਾਰ ਨੂੰ ਪਹਿਲਾਂ ਹੀ ਜਿਹੜੇ ਜੂਝ ਰਹੇ ਆ ਫੰਡਾਂ ਦੇ ਕਰਕੇ, ਪਹਿਲਾਂ ਹੀ ਰੌਲਾ ਬਹੁਤ ਹੈ ਕਿ ਸਾਡੇ ਫੰਡਾਂ ਦੇ ਹੱਕ ਮਾਰੇ ਜਾ ਰਹੇ ਆ, ਹੁਣ ਫੇਰ ਇੱਕ ਜੁਰਮਾਨਾ ਲੱਗਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਅਫਸਰਾਂ ਦੀ ਲਾਪਰਵਾਹੀ, ਅਣਗਹਿਲੀ, ਉਹਦੇ ਕਰਕੇ national green tribunal ਨੇ 1026 ਕਰੋੜ ਰੁਪਏ ਦਾ ਪੰਜਾਬ ਸਰਕਾਰ ਨੂੰ ਜੁਰਮਾਨਾ ਲਾਤਾ ਔਰ ਇਹ ਦੇਣਾ ਪੈਣਾ, ਜਮ੍ਹਾਂ ਕਰਾਉਣਾ ਪੈਣਾ। ਹੁਣ ਪੰਜਾਬ ਸਰਕਾਰ ਨੂੰ ਅਜਿਹੇ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ, ਚਾਹੇ ਉਹ ਜ਼ਿਲ੍ਹਿਆਂ ਦਾ ਡਿਪਟੀ ਕਮਿਸ਼ਨਰ, ਚਾਹੇ ਜਿੱਥੇ ਜਿੱਥੇ ਨਗਰ ਨਿਗਮ ਦੇ ਕਮਿਸ਼ਨਰ ਆ ਉਹਨਾਂ ਨੂੰ। ਪਹਿਲੀ ਗੱਲ, 6 ਮਹੀਨੇ ਦਾ ਉਹਨਾਂ ਜੁਰਮਾਨਾ ਲਾਇਆ। ਇਹਨਾਂ ਸਾਰਿਆਂ ਦੀ ਜੇ ਤੁਸੀਂ ਸੈਲਰੀ ਰੋਕ ਦਿਓ ਜਾਂ ਘੱਟੋ ਘੱਟ ਇਹਨਾਂ ਦੀ 6-6 ਮਹੀਨਿਆਂ ਦੀ ਸੈਲਰੀ ਜੁਰਮਾਨੇ ਦੇ ਤੌਰ 'ਤੇ ਲੈ ਲਓ, ਤੇ ਬਾਕੀ ਜਿਹੜੇ ਇਹਨਾਂ ਅਫਸਰ ਆ ਉਹ ਬੰਦੇ ਦੇ ਪੁੱਤ ਬਣ ਜਾਣਗੇ, ਟਾਈਮ ਨਾਲ ਆਉਣਗੇ, ਟਾਈਮ ਨਾਲ ਕੰਮ ਕਰਨਗੇ ਤੇ ਸੰਭਾਲ ਕਰਨਗੇ। ਆਪਣੇ ਘਰ ਤੇ ਇਹਨਾਂ ਨੇ ਸਫਾਈ ਵਾਸਤੇ 6-6 ਸਰਕਾਰ ਨੇ ਇਹਨਾਂ ਨੂੰ ਨੌਕਰ ਦਿੱਤੇ ਹੈਗੇ ਨੇ, ਤੇ ਸ਼ਹਿਰ ਦੀ ਸਫਾਈ ਦਾ ਇੰਨਾ ਗੰਦਾ ਹਾਲ ਆ, ਕੂੜਾ ਕਰਕਟ ਢੇਰ ਭਰੇ, ਜਿਵੇਂ ਦਿੱਲੀ ਨਹੀਂ ਜਾਈਦਾ ਹੈਗਾ ਬਾਰਡਰ ਤੇ, ਤੇ ਖੱਬੇ ਪਾਸੇ ਪਹਾੜ ਬਣਿਆ ਹੈਗਾ। ਦਿੱਲੀ ਦੀ ਸਰਕਾਰ ਦੇ ਮੂੰਹ ਤੇ ਉਹ ਧੱਬਾ, ਚਾਹੇ ਉਹ ਬੀਜੇਪੀ ਦੀ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਤੇ ਕਬਜ਼ਾ ਸੀ ਜਾਂ ਹੁਣ aam aadmi party ਦੀ ਸਰਕਾਰ ਤੇ ਕਬਜ਼ਾ, ਉਹ ਧੱਬਾ ਵਾ। ਉਹ ਦਿੱਲੀ ਤੇ ਨਹੀਂ ਧੱਬਾ, ਉਹ ਦੇਸ਼ ਤੇ ਧੱਬਾ, ਕਿਉਂਕਿ ਦਿੱਲੀ ਸਾਡੀ ਰਾਸ਼ਟਰੀ ਰਾਜਧਾਨੀ ਆ। ਇਵੇਂ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਡੰਪ ਬਣਦੇ ਜਾ ਰਹੇ ਨੇ। ਹੁਣ ਦੇਖੋ, ਪੰਜਾਬ ਦੇ ਅਫਸਰਾਂ ਦੀ ਦੇਖੋ ਲਾਪਰਵਾਹੀ ਹੈਗੀ, ਉਹ national green tribunal ਨੂੰ ਨਹੀਂ ਮੰਨਦੇ ਹੈਗੇ, ਕਿਉਂਕਿ ਪੋਲੀਟੀਕਲ ਫੈਸਲੇ ਲੱਗਦੇ, ਡੀਸੀ, ਕਮਿਸ਼ਨਰ ਜਾਂ ਐਸਐਸਪੀ ਕਿਵੇਂ ਲੱਗਦੇ ਗੇ, ਸਾਰੀ ਦੁਨੀਆ ਨੂੰ ਪਤਾ ਇਹ ਤਿੰਨ ਪੋਸਟਾਂ ਤੇ ਕਿਵੇਂ ਲੱਗਦੇ। ਅੱਜ ਕੱਲ੍ਹ ਤੇ ਸਾਰੀਆਂ ਪੋਲੀਟੀਕਲ ਪੋਸਟਾਂ ਹੀ ਬਣ ਚੁੱਕੀਆਂ ਹੈਗੀਆਂ ਨੇ, SSP, DC, commissioner, DSP, SDM, ਤਹਿਸੀਲਦਾਰ। ਫਿਰ ਉਹ ਪਰਵਾਹ ਨਹੀਂ ਕਰਦੇ ਹੈਗੇ ਨੇ। ਹੁਣ ਆਹ ਜਿਹੜਾ 1026 ਕਰੋੜ ਰੁਪਏ ਦਾ ਸਰਕਾਰ ਨੂੰ ਜੁਰਮਾਨਾ ਲਾਇਆ national green tribunal, ਨਾ ਇਹਨਾਂ ਨੇ ਵਾਤਾਵਰਨ ਦੀ ਸੰਭਾਲ ਕੀਤੀ, ਨਾ ਕੂੜੇ ਕਰਕਟ ਦੀ ਸੰਭਾਲ ਕੀਤੀ ਹੈਗੀ। ਹਾਲਾਂਕਿ ਲੁਧਿਆਣੇ ਵਰਗਾ ਇੱਕ ਸਮਾਰਟ ਸਿਟੀ ਦਾ ਪ੍ਰੋਜੈਕਟ ਵੀ ਇਹਨਾਂ ਨੂੰ ਮਿਲਿਆ, ਲੁਧਿਆਣੇ ਗੰਦਗੀ ਨਾਲ ਭਰਿਆ, ਜਲੰਧਰ ਗੰਦਗੀ, ਅੰਮ੍ਰਿਤਸਰ, ਪਟਿਆਲਾ, ਜਿੰਨੇ ਵੀ ਸਾਡੇ ਨਗਰ ਨਿਗਮ ਹੈ, ਤੇ ਇੱਥੋਂ ਦੇ ਡਿਪਟੀ ਕਮਿਸ਼ਨਰ ਜਾਂ ਜਿਹੜੇ ਨਗਰ ਨਿਗਮ ਦੇ ਕਮਿਸ਼ਨਰ ਨੇ, ਇਹ ਕਰਦੇ ਕੀ ਹੈਗੇ ਨੇ? ਤੇ ਸੀਐਮ bhagwant mann ਨੂੰ ਚਾਹੀਦਾ ਹੈਗਾ ਕਿ ਇਹਨਾਂ ਸਾਰਿਆਂ ਦੀ 6-6 ਮਹੀਨੇ ਦੀ ਸੈਲਰੀ ਕੱਟ ਲੈਣੀ ਚਾਹੀਦੀ ਹੈ। ਜੇ ਨਹੀਂ ਕੱਟਣੀ ਤੇ ਇਹਨਾਂ ਦੀ ਸੈਲਰੀ ਅਟੈਚ ਕਰ ਦਿਓ। ਜਿਸ ਦਿਨ ਇਹਨਾਂ ਅਫਸਰਾਂ ਦੀ ਸੈਲਰੀ ਸਰਕਾਰ ਨੇ ਅਟੈਚ ਕਰ ਦਿੱਤੀ ਹੈਗੀ, ਤੇ ਇਹ ਦੇਖੋ, ਕਹਿੰਦੇ ਨੇ ਨੱਕ 'ਚ ਪਾਏ ਦੁਖਣੇ ਨਹੀਂ ਹੈਗੇ, ਉਹ ਇਹਨਾਂ ਦੇ ਹਿਸਾਬ ਹੋ ਜਾਣੇ ਔਰ ਬਾਕੀਆਂ ਨੂੰ ਇੱਕ ਸਬਕ ਮਿਲ ਜੂਗਾ। ਪਰ ਇਹ ਪਰਵਾਹ ਨਹੀਂ ਕਰਦੇ ਕਿਸੇ ਦੀ। ਇਹ ਤਾਂ ਸਰਕਾਰਾਂ ਨੂੰ ਅੱਗੇ ਲਾ ਕੇ ਰੱਖਦੇ ਨੇ, ਸਰਕਾਰਾਂ ਨੂੰ ਡਰਾਉਂਦੇ ਨੇ, ਸਰਕਾਰਾਂ ਨੂੰ ਧਮਕਾਉਂਦੇ ਨੇ ਇਕੱਠੇ ਹੋ ਕੇ ਵੀ ਜੇ ਕਿਸੇ ਅਫਸਰ ਦੇ ਖਿਲਾਫ ਕਾਰਵਾਈ ਕਰ ਦੋ ਤੇ ਇਕੱਠੇ ਹੋ ਕੇ ਆ ਜਾਂਦੇ ਨੇ, ਘੇਰਾ ਪਾ ਲੈਂਦੇ ਹੈਗੇ ਨੇ। ਜਿਵੇਂ ਪੁਲਿਸ ਵਾਲੇ ਨਹੀਂ ਕਿਸੇ ਦਾ ਝੂਠਾ ਮੁਕਾਬਲਾ ਕਰਨਾ ਹੋਵੇ ਤੇ ਘੇਰਾ ਪਾ ਕੇ ਮੁਕਾਬਲਾ ਕਰਦੇ। ਇਹਨਾਂ ਪਿੱਛੇ ਜਿਹੇ ਵੀ 70 ਜਾਣੇ ਇਕੱਠੇ ਹੋਏ ਸੀ ਤੇ ਮੁੱਖ ਮੰਤਰੀ ਦਾ ਮੁਕਾਬਲਾ ਕਰ ਗਏ ਹੈਗੇ ਸੀ ਤੇ ਉਹ ਅਫਸਰ ਨੂੰ ਬਚਾ ਕੇ ਰਹਿ ਗਏ ਸੀ। ਫਿਰ ਉਹ ਅਫਸਰ ਇੰਨੀ ਚਲਾਕ ਨਿਕਲੀ, ਉਹਨੇ ਜੋੜ ਤੋੜ ਕਰਕੇ ਪ੍ਰਮੋਸ਼ਨ ਵੀ ਲੈ ਲਈ ਹੈਗੀ, ਕਿਉਂਕਿ ਉਹਨੂੰ ਪਤਾ ਕਿ ਉਹਦੇ ਪਿੱਛੇ 70 ਜਾਣੇ ਖੜੇ ਹੋ ਗਏ ਨੇ ਔਰ ਉਹਨਾਂ ਨੇ 25-25 ਹਜ਼ਾਰ ਰੁਪਏ ਉਦੋਂ ਇਕੱਠਾ ਕੀਤਾ ਸੀ।
ਮਤਲਬ ਅਜਿਹੀ ਸਥਿਤੀ ਦੇ ਵਿੱਚ ਹੁਣ ਜਿਹੜਾ national green tribunal ਦਾ ਆਇਆ ਫੈਸਲਾ, ਉਹਨਾਂ ਹਫਤੇ ਦੇ ਵਿੱਚ ਵਿੱਚ ਕਿਹਾ। ਹੁਣ ਲਾਜ਼ਮੀ ਤੌਰ ਤੇ ਇਸ ਮਸਲੇ ਦੇ ਵਿੱਚ ਲੋਕਲ ਬਾਡੀ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੈ। ਉਹਦੇ ਮੰਤਰੀ ਕੌਣ ਹੈਗੇ ਨੇ? ਬਲਕਾਰ ਸਿੰਘ। ਹੁਣ ਸ਼ਹਿਰਾਂ ਦੇ ਵਿੱਚ ਤੇ ਸਫਾਈ ਨਹੀਂ ਹੋਈ ਤੇ ਬਲਕਾਰ ਸਿੰਘ ਦੀ ਗੰਦਗੀ ਬਾਰੇ ਸਾਰੇ ਲੋਕਾਂ ਨੂੰ ਪਤਾ ਹੈਗਾ, ਕਿਵੇਂ ਵੀਡੀਓ ਇੱਕ ਵਾਇਰਲ ਹੋਈ ਸੀ, ਉਸ ਤੇ ਸਰਕਾਰ ਨੇ ਕਾਰਵਾਈ ਵੀ ਨਹੀਂ ਕੀਤੀ ਹੈਗੀ। ਤੇ ਸਾਡੇ ਕੋਲ ਤੇ ਜਿਹੜੇ ਇਦਾਂ ਦੇ ਮੰਤਰੀ ਨੇ, ਅਸ਼ਲੀਲ ਮੰਤਰੀ, ਉਹ ਦੇਸ਼ ਦਾ ਤਿਰੰਗਾ ਵੀ ਲਹਿਰਾਉਂਦੇ ਨੇ ਤੇ ਇਨਾਮ ਵੀ ਵੰਡਦੇ ਹੈਗੇ ਨੇ। ਤੇ ਜਿਸ ਸਥਿਤੀ ਦੇ ਵਿੱਚ ਕਿਸ ਕਿਸ ਪਾਸੋਂ ਪੰਜਾਬ ਪਵਿੱਤਰ ਰਹਿ ਗਿਆ? ਵਾਤਾਵਰਨ ਸਾਡਾ ਖਰਾਬ ਹੋ ਗਿਆ, ਪਾਣੀ ਅਸੀਂ ਪਲੀਤ ਕਰ ਦਿੱਤਾ, ਵਾਤਾਵਰਨ ਸਾਡਾ ਪਲੀਤ ਹੋ ਗਿਆ, ਗੰਦਗੀ ਦੇ ਢੇਰ ਬਣੇ ਹੋਏ ਨੇ। ਤੇ ਮੈਨੂੰ ਲੱਗਦਾ ਜਿਹੜਾ ਫੈਸਲਾ national green tribunal ਨੇ ਪੰਜਾਬ ਸਰਕਾਰ ਨੂੰ ਹਰਜਾਨਾ ਵਾਸਤੇ ਆਦੇਸ਼ ਜਾਰੀ ਕੀਤੇ ਆ ਕਿ 1026 ਕਰੋੜ ਰੁਪਈਆ ਜਿਹੜਾ ਜੁਰਮਾਨਾ ਲਿਆ, ਇਹ ਘੱਟੋ ਘੱਟ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਰਿਪੋਰਟਾਂ ਮਾੜੀਆਂ, ਉੱਥੇ ਅਫਸਰਾਂ ਦੀ ਲਾਪਰਵਾਹੀ, ਅਣਗਹਿਲੀ ਆ, ਉਹਨਾਂ ਨੇ ਕੋਈ ਆਪਣਾ ਫਰਜ਼ ਨਹੀਂ ਸਮਝਿਆ, ਫਰਜ਼ਾਂ ਦੀ ਕੁਤਾਹੀ ਕੀਤੀ ਹੈ, ਡਿਊਟੀ ਪੂਰੀ ਤਰ੍ਹਾਂ ਨਿਭਾਈ ਨਹੀਂ ਹੈਗੀ, ਇਮਾਨਦਾਰੀ ਨਹੀਂ ਦਿਖਾਈ ਕੰਮ ਪ੍ਰਤੀ, ਇਹਨਾਂ ਦੀ ਸੈਲਰੀ ਅਟੈਚ ਕਰਨੀ ਚਾਹੀਦੀ ਹੈ। ਨਹੀਂ ਤੇ ਜਿਵੇਂ ਉਹਨਾਂ ਨੇ 6-6 ਮਹੀਨੇ ਦਾ ਜੁਰਮਾਨਾ ਪਾਇਆ, ਇਹਨਾਂ ਦੀ 6-6 ਮਹੀਨੇ ਦੀ ਸੈਲਰੀ ਜਿਹੜੀ ਆ ਪੰਜਾਬ ਦੀ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰ ਦੇਣੀ ਹੈ। ਔਰ ਵੈਸੇ ਵੀ national green tribunal ਨੂੰ ਚਾਹੀਦਾ ਕਿ ਅਜਿਹੇ ਅਫਸਰਾਂ ਦੀ ਵੀ ਸੈਲਰੀ ਅਟੈਚ ਕਰ ਦੇਣੀ ਚਾਹੀਦੀ ਹੈ। ਮੈਂ ਤੁਹਾਨੂੰ ਇੱਕ ਸੁਣਾਉਂਦਾ, ਜਦੋਂ ਬੀਜੇਪੀ ਦੇ ਲੀਡਰ ਨੇ, ਉਹਨਾਂ ਦਾ ਨਾਮ ਆ, ਰਾਜ ਸਭਾ ਮੈਂਬਰ ਵੀ ਰਹਿ ਚੁੱਕੇ ਨੇ, ਅਵਿਨਾਸ਼ ਰਾਏ ਖੰਨਾ ਸਾਹਿਬ। ਅਵਿਨਾਸ਼ ਰਾਏ ਖੰਨਾ ਸਾਹਿਬ ਐਮਐਲਏ ਵੀ ਰਹੇ ਨੇ, ਐਮਪੀ ਵੀ ਰਾਜ ਸਭਾ ਰਹੇ ਨੇ ਤੇ ਬਾਅਦ ਚ ਉਹ ਪੰਜਾਬ ਹਿਊਮਨ ਰਾਈਟ ਕਮਿਸ਼ਨ ਦੇ ਮੈਂਬਰ ਵੀ ਲੱਗ ਪਏ। ਉਹਨਾਂ ਨੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਬੜਾ ਸਿੱਧਾ ਕੀਤਾ, ਕਿਉਂਕਿ ਕਈ ਅਫਸਰ ਇੰਨੇ ਹੁੰਦੇ ਨੇ ਲਾਪਰਵਾਹ, ਕਿਉਂਕਿ ਪੋਲੀਟੀਕਲ ਹੁੰਦੇ ਨਾ ਵੀ ਸਾਨੂੰ ਅਸੀਂ ਕਮਿਸ਼ਨ ਕੋਲੋਂ ਕੀ ਲੈਣਾ ਦੇਣਾ, ਸਾਡੇ ਉੱਪਰ ਤੇ ਮਿਨਿਸਟਰ ਦਾ ਹੱਥ ਆ, ਸਾਡੇ ਉੱਪਰ ਚੀਫ ਮਿਨਿਸਟਰ ਦਾ ਹੱਥ ਆ, ਸਾਡੇ ਉੱਪਰ ਪਾਰਟੀ ਪ੍ਰਧਾਨ ਦਾ ਹੱਥ ਆ, ਜਾਂ ਹੋਰ ਬੜਾ ਕੋਈ ਲੱਲਾ ਭੱਬਾ ਆ। ਉਹਨਾਂ ਨੇ ਫਿਰ ਨਾ ਜੀ ਸੈਲਰੀ ਅਟੈਚ ਕਰਨੀ ਸ਼ੁਰੂ ਕਰ ਦਿੱਤੀ ਹੈਗੀ। ਫਿਰ ਅਫਸਰਾਂ ਦੀਆਂ ਚੀਕਾਂ ਨਿਕਲੀਆਂ ਗਈਆਂ। ਫਿਰ ਪਹਿਲੀ ਹੀਅਰਿੰਗ 'ਚ ਹੀ ਆਉਂਦੇ ਸੀ ਅਫਸਰ, ਪੈਰੀਂ ਜੁੱਤੀ ਵੀ ਨਹੀਂ ਪਾਉਂਦੇ, ਵੀ ਛੱਡੋ ਜਰਾਬਾਂ ਕੀ ਪਾਉਣੀਆਂ, ਨੰਗੇ ਪੈਰੀਂ ਚਲੇ ਜਾਂਦੇ ਹੈਗੇ। ਜਦੋਂ ਤੁਹਾਡੀ ਸੈਲਰੀ ਅਟੈਚ ਹੋ ਗਈ ਕਿਸੇ ਆਫੀਸਰ ਦੀ, ਉਹਦੀ ਫਿਰ ACR ਖਰਾਬ ਹੋ ਜਾਂਦੀ ਹੈਗੀ ਕਿ ਇਹ ਬੰਦਾ ਡਿਊਟੀ ਪਰਫਾਰਮ ਨਹੀਂ ਕਰਦਾ, ਇਹ ਫਰਜ਼ਾਂ ਤੋਂ ਭੱਜਦਾ ਹੈਗਾ, ਡਿਊਟੀ 'ਚ ਕੁਤਾਹੀ ਹੈ, ਜ਼ਿੰਮੇਵਾਰੀ ਨਹੀਂ ਆਪਣੀ ਸਮਝਦਾ ਹੈਗਾ, ਫਿਰ ਉਹਨੂੰ ਲੈਸਨ ਮਿਲਦਾ। ਮੈਨੂੰ ਇਹ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ, ਬਲਕਾਰ ਸਿੰਘ ਹੁਣੀ ਕਰਦੇ ਕਿ ਨਹੀਂ ਕਰਦੇ ਹੈਗੇ, ਪਰ ਇਹ ਫੈਸਲਾ ਮੁੱਖ ਮੰਤਰੀ bhagwant mann ਸਾਹਿਬ ਨੂੰ ਲੈਣਾ ਚਾਹੀਦਾ ਕਿ ਘੱਟੋ ਘੱਟ ਇਹ ਅਫਸਰਾਂ ਦੀ ਸੈਲਰੀ ਅਟੈਚ ਕਰਨੀ ਚਾਹੀਦੀ ਹੈਗੀ ਹੈ। ਘੱਟੋ ਘੱਟ ਉਹਨਾਂ ਨੂੰ ਸਜ਼ਾ ਤੇ ਮਿਲੇ ਤੇ ਬਾਕੀਆਂ ਨੂੰ ਸਬਕ ਮਿਲ ਜੂਗਾ। ਜਿਹੜੇ ਬਾਕੀ ਜ਼ਿਲ੍ਹਿਆਂ ਦੇ ਡੀਸੀ ਜਾਂ ਬਾਕੀ ਜ਼ਿਲ੍ਹਿਆਂ ਦੇ ਕਮਿਸ਼ਨਰ ਨੇ ਨਗਰ, ਉਹਨਾਂ ਨੂੰ ਸਬਕ ਮਿਲੂਗਾ। ਔਰ ਭਵਿੱਖ ਦੇ ਵਿੱਚ ਜਿਹੜੇ ਅਫਸਰ ਬਤੌਰ ਡਿਪਟੀ ਕਮਿਸ਼ਨਰ ਦੇ ਤੌਰ ਤੇ ਜਾਂ ਬਤੌਰ ਨਗਰ ਨਿਗਮ ਕਮਿਸ਼ਨਰ ਦੇ ਤੌਰ ਤੇ ਕੰਮ ਕਰਨਗੇ, ਘੱਟੋ ਘੱਟ ਪੜ੍ਹਿਆ ਤੇ ਕਰਨਗੇ।
ਕਿ ਫਲਾਣੇ ਜਗ੍ਹਾ ਦੇ ਵਿੱਚ ਹੀ ਇਸ ਫਲਾਣੇ ਡੀਸੀ ਨੂੰ ਜੁਰਮਾਨਾ ਹੋਇਆ, ਇਹ ਸੈਲਰੀ ਅਟੈਚ ਹੋਈ, ਤੇ ਜੇ ਮੈਂ ਮਾੜੇ ਕੰਮ ਕੀਤੇ ਨਾ, ਜੇ ਮੈਂ ਆਪਣੀ ਡਿਊਟੀ 'ਚ ਫਰਜ਼ਾਂ 'ਚ ਜਾਂ ਕੁਤਾਹੀ ਕੀਤੀ ਹੈਗੀ ਤੇ ਮੈਨੂੰ ਵੀ ਸਜ਼ਾ ਮਿਲ ਸਕਦੀ ਹੈ। ਆਪਾਂ ਜ਼ਰੂਰੀ ਨਹੀਂ ਹੈ ਕਿ ਏਐਸਆਈ ਨੂੰ ਠੋਕਣਾ, ਪਟਵਾਰੀ ਨੂੰ ਠੋਕਣਾ, ਕਲਰਕ ਨੂੰ ਠੋਕਣਾ। ਸਾਨੂੰ ਐਸਐਸਪੀ ਲੈਵਲ ਦੇ, ਸਾਨੂੰ ਡਿਪਟੀ ਕਮਿਸ਼ਨਰ ਲੈਵਲ ਦੇ, ਸਾਨੂੰ ਨਗਰ ਨਿਗਮ ਕਮਿਸ਼ਨਰ ਲੈਵਲ ਦੇ ਅਫਸਰ ਵੀ ਠੋਕਣੇ ਚਾਹੀਦੇ ਹੈਗੇ ਨੇ। ਅਸੀਂ ਹਮੇਸ਼ਾ ਹੀ ਕਦੀ ਪਟਵਾਰੀ ਨੂੰ, ਕਦੀ ਚਪੜਾਸੀ ਨੂੰ, ਕਦੀ ਕਲਰਕ ਨੂੰ ਗ੍ਰਿਫਤਾਰ ਕਰਕੇ ਜਾਂ ਉਹਨੂੰ ਸਸਪੈਂਡ ਕਰਕੇ, ਤਬਾਦਲਾ ਕਰਕੇ ਸਰਕਾਰਾਂ ਖੁਸ਼ ਹੋ ਜਾਂਦੀਆਂ ਤੇ ਜਨਤਾ ਵੀ ਖੁਸ਼ ਹੋ ਜਾਂਦੀ। ਨਹੀਂ, ਜਦ ਤੱਕ ਇਹ ਜਿਹੜੇ ਵੱਡੇ ਲੋਕ ਨੇ, ਜਿੱਥੋਂ ਗੱਲ ਚੱਲਣੀ ਚਾਹੀਦੀ ਹੈਗੀ ਹੈ, ਜਿਨ੍ਹਾਂ ਨੇ ਆਪ ਵੀ ਫਰਜ਼ਾਂ ਤੇ ਪਹਿਰਾ ਦੇਣਾ ਹੁੰਦਾ, ਆਪ ਵੀ ਡਿਊਟੀ ਪਰਫਾਰਮ ਕਰਨੀ ਤੇ ਦੂਜਿਆਂ ਕੋਲ ਵੀ ਕਰਾਉਣੀ ਹੈਗੀ। ਜੇ ਉੱਪਰਲਾ ਬੰਦਾ, ਜੇ ਉਹ ਟੀਮ ਲੀਡਰ ਹੀ ਮਾੜਾ ਹੈਗਾ ਤੇ ਬਾਕੀ ਟੀਮ ਵੀ ਤੇ ਮਾੜੀ ਹੋਏਗੀ। ਤੇ ਇਸ ਕਰਕੇ ਸਜ਼ਾ ਟੀਮ ਲੀਡਰ ਨੂੰ ਮਿਲਣੀ ਚਾਹੀਦੀ। ਉਹ ਸਜ਼ਾ ਇਹ ਨਗਰ ਨਿਗਮ ਕਮਿਸ਼ਨਰ ਹੈ, ਜਿੱਥੇ ਵੀ ਅੱਜ ਗ੍ਰੀਨ ਟ੍ਰਿਬਿਊਨਲ ਨੇ ਫੈਸਲਾ, ਇਹ ਸਾਰੇ ਅਫਸਰ ਟੰਗ ਦੇਣੇ ਚਾਹੀਦੇ ਨੇ।